ਦੇਖੋ ਜੀ, ਪਹਿਲਾਂ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਇਸ ਵਾਰੀ ਜਿਹੜੀ ਠੰਡ ਪਈ ਆ, ਬਹੁਤ ਹੀ ਜ਼ਿਆਦਾ ਲੰਬੀ ਪਈ ਹੈ ਅਤੇ ਬਹੁਤ ਜ਼ਿਆਦਾ ਪਈ ਆ ਠੰਡ, ਮਤਲਬ ਅਗਲੇ ਸਾਲਾਂ ਨਾਲੋਂ ਨਾ ਬਹੁਤ ਹੀ ਜ਼ਿਆਦਾ ਠੰਡ ਪਈ ਹੈ ਅਤੇ ਕਿਤੇ ਨਾ ਕਿਤੇ ਕਣਕਾਂ ਨੂੰ ਠੰਡ ਦਾ ਫਾਇਦਾ ਵੀ ਮਿਲਣ 'ਚ, ਚਲੋ ਜਿੰਨੀ ਜਿੰਨੀ ਲੰਬੀ ਠੰਡ ਪੈਂਦੀ ਆ, ਉਹਦਾ ਫਾਇਦਾ ਵੀ ਹੁੰਦਾ ਹੈ ਨਾ। ਦੋ ਕੁ ਦਿਨ ਤੋਂ ਹੁਣ ਬਹੁਤ ਸੋਹਣੀ ਧੁੱਪਾਂ ਨਿਕਲ ਰਹੀ ਸੀਗੀ, ਉਹਦਾ ਵੀ ਸਾਨੂੰ ਫਾਇਦਾ ਹੋਇਆ। ਜੇ ਬਾਰਿਸ਼ ਦਾ ਸਾਨੂੰ ਮਤਲਬ ਬਹੁਤ ਫਾਇਦਾ ਸੀ, ਜਦੋਂ ਅੱਜ ਅੱਠ ਕੁ ਵਜੇ ਮਤਲਬ ਗੋਲੇ ਸਟਾਰਟ ਹੋਏ ਨੇ, ਪਹਿਲਾਂ ਮਤਲਬ ਪੂਰਾ ਚੱਲਦਾ ਸੀਗਾ, ਫਿਰ ਇੱਧਰੋਂ ਸਮਰਾਲੇ ਸਾਈਡ ਤੋਂ ਮਤਲਬ ਜਿਹੜੀ ਆਈ ਹੈ ਮੀਂਹ ਆਇਆ, ਮੀਂਹ ਦੇ ਨਾਲ ਬਹੁਤ ਹੀ ਜ਼ਿਆਦਾ ਗੋਲੇ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਕਣਕ ਦਾ ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਨੁਕਸਾਨ ਹੈ ਜੀ। ਅਤੇ ਇਹਦੇ ਨਾਲ ਜਿਹੜੀ ਹ- ਜਿਹੜਾ ਮਤਲਬ ਕਿਸਾਨ ਆ, ਇਹਦਾ ਜਿਹੜਾ ਮਤਲਬ ਜੁੜਿਆ ਹੁੰਦਾ ਇਹ ਜੋ ਵੀ ਹੈਗਾ, ਇਹ ਕਣਕ ਨਾਲ ਜੁੜਿਆ ਹੁੰਦਾ ਨਾ ਜੀ। ਆਪਾਂ ਨੂੰ ਇੱਦਾਂ ਹੁੰਦਾ ਵੀ ਕਣਕ ਆਊਗੀ, ਸਾਡਾ ਆਹ ਕੁਛ ਅਸੀਂ ਇਹਦੇ ਪਰ ਇਹਦੇ ਪਰ ਇੱਦਾਂ ਕਰਾਂਗੇ, ਅਸੀਂ ਇਹਦੇ ਪਰ ਇੱਦਾਂ, ਉਮੀਦਾਂ ਜੁੜੀਆਂ ਹੁੰਦੀਆਂ ਨੇ ਹੈ ਨਾ ਹਰ ਇੱਕ ਕਿਸਾਨ ਦੀਆਂ। ਪਰ ਅੱਜ ਤਾਂ ਹੁਣ ਸਾਡਾ ਮਤਲਬ ਘਰ ਤੋਂ ਨਿਕਲਣ ਨੂੰ ਬਿਲਕੁਲ ਵੀ ਇੱਕ ਪਰਸੈਂਟ ਵੀ ਦਿਲ ਨਹੀਂ ਕਰਦਾ ਹੈਗਾ। ਸਰ, ਕਿਸਾਨੀ ਤਾਂ ਹਰ ਰੋਜ਼ ਘਾਟੇ 'ਚ ਹੈ ਜੀ, ਹਰ ਰੋਜ਼ ਘਾਟੇ 'ਚ ਹੈ ਨਾ। ਮਤਲਬ ਆ ਪਿੱਛੇ ਜੀ ਆਪਣੀ ਪਿੱਛੇ ਪਹਿਲਾਂ ਪਸ਼ੂਆਂ ਤੇ ਲਾ ਲਓ, ਜਿਹੜੀ ਲਿੰਪੀ ਸਕਿਨ ਬਿਮਾਰੀ ਆਈ ਸੀਗੀ, ਇਹਦੇ ਨਾਲ ਮੇਰੇ ਖੁਦ ਦੇ ਅੱਠ ਦਸ ਪਸ਼ੂ ਮਰ ਗਏ ਜੀ। ਸਾਨੂੰ ਸਾਡੇ ਕੋਲ ਇੱਕ ਪਰਸੈਂਟ ਮੁਆਵਜ਼ਾ ਜਿਹੜਾ ਇੱਕ ਪਰਸੈਂਟ ਉਹ ਨਹੀਂ ਸਾਨੂੰ ਮਿਲਿਆ ਹੈਗਾ। ਹਾਂਜੀ, ਅਸੀਂ ਸਾ- ਸਾਡੀ ਖੁਦ ਦੀ ਵੇਰਕਾ ਡੈਰੀ ਹੈ, ਸਾਨੂੰ ਇੱਕ ਪਰਸੈਂਟ ਵੀ ਮਤਲਬ ਕੋਈ ਮੁਆਵਜ਼ਾ ਪੂਰੇ ਪਿੰਡ ਨੂੰ ਕਿਸੇ ਬੰਦੇ ਨੂੰ ਨਹੀਂ ਮਿਲਿਆ ਹੈਗਾ। ਫਿਰ ਉਹ ਤੋਂ ਬਾਅਦ ਦੇ ਵਿੱਚ ਪਿੱਛੇ ਕਣਕਾਂ ਦਾ ਹੋ ਗਿਆ ਸੀਗਾ, ਉਦੋਂ ਪਿੱਛੇ ਜਿਹੜੇ ਬੌਨੇ ਬੂਟੇ ਆਏ ਸੀਗੇ ਜੀਰੀ ਦੇ, ਉਹਦੇ ਵਿੱਚੋਂ ਵੀ ਸਰਕਾਰ ਆਉਂਦੀ ਹੈ ਜੀ, ਪਟਵਾਰੀ ਆਉਂਦੇ ਨੇ, ਮ- ਆਪਣੇ ਅ, ਕਰਕੇ ਚਲੇ ਜਾਂਦੇ ਨੇ ਹਨਾ। ਉਹਦੇ ਵਿੱਚੋਂ ਸਾਨੂੰ ਸਾਡੇ ਪਿੰਡ ਨੂੰ ਤਾਂ ਇੱਕ ਪਰਸੈਂਟ, ਸਾਡੇ ਨੂੰ ਸਾਡੇ ਏਰੀਆ ਨੂੰ ਹੀ ਨਹੀਂ ਹੈਗਾ ਜੀ ਕੋਈ। ਪਿੱਛੇ ਕਣਕਾਂ ਚਲੋ ਸਾਡੀ ਵਧੀਆ ਰਹਿ ਗਈਆਂ ਸੀਗੀਆਂ, ਉਹਦੇ ਵਿੱਚ ਜੀਰੀ ਘਟ ਗਈ, ਚਾਰ ਫਸਲਾਂ ਹੋ ਗਈਆਂ ਸਾਡੀਆਂ, ਚਾਰ ਫਸਲਾਂ ਸਾਨੂੰ ਘਾਟੇ ਦਿੰਦਿਆਂ ਨੂੰ, ਚਾਰੇ ਫਸਲਾਂ ਸਾਨੂੰ ਕੁਝ ਨਹੀਂ ਬਚਿਆ ਹੈਗਾ ਜੀ। ਮੰਗ ਤਾਂ ਭਾਜੀ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਵੀ ਹੁਣ ਪ੍ਰਸ਼ਾਸਨ ਇਹਨੂੰ ਆ ਕੇ ਮਤਲਬ ਆਪਣੇ ਪਟਵਾਰੀ ਦੇਖੋ, ਐਮਐਲਏ ਗੇੜਾ ਮਾਰਨ, ਦੇਖਣ, ਮੁਆਵਜ਼ਾ ਸਾਨੂੰ ਦੇਖੋ ਤੁਹਾਡੇ ਸਾਹਮਣੇ ਹੀ ਹੈ। ਤਾਂ ਹੁਣ ਕੁਦਰਤੀ ਆਫਤ ਹੈ ਜੀ ਹਨਾ, ਇਹ ਤਾਂ ਕੋਈ ਲਾ ਕੇ ਗੱਲ ਕਰਨ ਵਾਲੀ ਨਹੀਂ ਹੈਗੀ। ਪਟਵਾਰੀ ਆਉਂਦੇ ਨੇ, ਪਟਵਾਰੀ ਆਉਂਦੇ ਨੇ ਜੀ, ਆ ਕੇ ਰਾਉਂਡ ਕਰਕੇ, ਹਾਂਜੀ ਇਹ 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 ਉਹ ਕੀ ਕਹਿੰਦੇ ਨੇ, ਇਹ ਦਸ ਪਰਸੈਂਟ ਆ ਜੀ, ਇਹ ਵੀਹ ਪਰਸੈਂਟ ਆ ਜੀ, ਇਹ ਤੀਹ ਪਰਸੈਂਟ, ਬਸ ਮਿਲਣ ਮਿਲਾਉਣ ਨੂੰ ਕੁਛ ਨਹੀਂ।
ਕਰ ਜਾਂਦੇ।
ਫਿਰ ਉਹ ਆਉਂਦਾ। ਇੱਕ ਹੋਰ ਆ ਭਾਜੀ, ਜਦੋਂ ਜਿਹੜੀ ਵੀ ਇਹ ਨਾ ਮਤਲਬ ਉਹ ਜਿੱਦਾਂ ਹੁਣ ਮੈਂ ਠੇਕੇ ਤੇ ਜ਼ਮੀਨ ਲਿੱਤੀ ਹੋਈ ਆ, ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਖੇਵਟ ਦੇ ਵਿੱਚ ਵੀ ਜੇ ਕਿਤੇ ਇਨ ਫਿਊਚਰ ਪੈਸਾ ਆਉਂਦਾ ਵੀ ਆ ਤਾਂ ਖੇਵਟ 'ਚ ਪਾ ਦਿੰਦੇ ਨੇ। ਖੇਵਟ ਦੇ ਵਿੱਚੋਂ ਹੁਣ ਇੱਕ ਕਿੱਲਾ ਚਾਰ ਭਾਈਆਂ ਦਾ ਨਾਂ ਆ, ਠੇਕੇ ਵਾਲਿਆਂ ਨੂੰ ਤਾਂ ਫੇਰ ਕੁਛ ਨਾ ਮਿਲਿਆ।
ਉਹ ਵੀ ਇਹ ਨਾ ਮੰਨ ਕੇ ਚਲੋ ਚਾਰ ਬੰਦੇ ਨੂੰ ਪੈਸੇ ਚਲੇ ਗਏ, ਜਿਹੜਾ ਬੰਦੇ ਨੇ ਠੇਕੇ ਜ਼ਮੀਨ ਦੇ ਉੱਤੇ ਪੈਸਾ ਤਾਂ ਉਹਨੂੰ ਚਲੇ ਗਿਆ। ਇਹ ਜੇ ਪਾਉਣਾ ਜਿੱਦਾਂ ਜੇ ਫਾਰਮ ਇਹਨਾਂ ਕੋਲ ਸਾਰਾ ਰਿਕਾਰਡ ਪਿਆ, ਜੇ ਫਾਰਮ ਦੇ ਹਿਸਾਬ ਨਾਲ ਅਕੋਰਡਿੰਗ ਪੈਸੇ ਪਾਉਣੇ ਚਾਹੀਦੇ ਨੇ।
ਕਹਿਣਾ ਤੁਹਾਡਾ ਇਸ ਬਾਰੇ?
ਇਹ ਜਿਹੜੀ ਗੜੇਮਾਰੀ ਹੈ ਜੀ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹੂੰ।
ਸਾਡੇ ਕੋਲ ਸਬਜ਼ੀ ਦਾ ਕੰਮ, ਮਤਲਬ ਜਿਵੇਂ ਅਸੀਂ ਗੋਭੀ ਲਾਉਂਦੇ ਹਾਂ ਜੀ, ਗੋਲਿਆਂ ਨੇ ਇਹਦੇ ਪੱਤੇ ਪੱਤੇ ਮਤਲਬ ਜਮਾਂ ਹੀ ਟੁੰਡ ਕਰਤੇ।
ਹਾਂਜੀ। ਹਾਂਜੀ।
ਇਹਦੀ ਦੁਬਾਰਾ ਫੁੱਟਣ ਦੀ ਵੀ ਆਸ ਸ ਸੱਤਰ ਪਰਸੈਂਟ ਹੈ ਨਹੀਂ ਮਤਲਬ ਇਹਦੀ। ਇਹ ਨਾ ਹੁਣ ਅਸੀਂ ਇਸ ਜਗ੍ਹਾ 'ਤੇ ਕੋਈ ਹੋਰ ਫਸਲ ਲਾ ਸਕਦੇ ਹਾਂ ਇਸ ਟਾਈਮ। ਜੇ ਬ ਬਰਫ਼ਬਾਰੀ ਗੋਲੇ ਨਾ ਪੈਂਦੇ, ਇਕੱਲਾ ਬਾਰਿਸ਼ ਹੁੰਦੀ, ਤਾਂ ਉਹ ਕਿਸਾਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਸੀਗੀ, ਪਰ ਗੋਲੇਮਾਰੀ ਕਰਕੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਠੀਕ ਹੈ।
ਕਿੰਨੀ ਫਸਲ ਦਾ ਨੁਕਸਾਨ ਹੋਇਆ ਜੀ?
ਸਾਡੇ ਕੋਲ ਮੰਨ ਲਓ ਜੀ ਤੁਸੀਂ ਡੇਢ ਏਕੜ ਸੀਗਾ ਜੀ, ਡੇਢ ਏਕੜ ਦਾ ਪੂਰਾ ਨੁਕਸਾਨ ਹੋ ਗਿਆ ਜੀ। ਕਣਕ ਦਾ ਨੁਕਸਾਨ ਹੈ ਜੀ, ਕਣਕ ਹੁਣ ਇੱਕ ਮਹੀਨਾ ਰਹਿ ਗਿਆ ਸੀਗਾ ਜੀ ਪੱਕਣ ਨੂੰ, ਬੱਲੀ ਵਾਲੀ ਕਣਕ ਸੀਗੀ।
ਹੂੰ।
ਇਹ ਗੋਲੇ ਵੱਜਣ ਨਾਲ ਬੱਲੀਆਂ ਟੁੱਟ ਗਈਆਂ ਅਤੇ ਹੁਣ ਇਹ ਦੁਬਾਰਾ ਵੀ ਨਹੀਂ ਫੁੱਟ ਸਕਦੀ।
ਹੂੰ। ਹੂੰ।
ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਾਨੂੰ ਇਹਦੇ ਕਰਕੇ। ਅਤੇ ਮਤਲਬ ਠੰਡ ਦਾ ਕਹਿੰਦੇ ਜੀ ਤਾਂ ਅਗਲੇ ਮਹੀਨੇ ਤਾਂ ਫਸਲ ਆਉਣੀ ਸੀਗੀ ਜੀ।
ਹਾਂਜੀ।
ਕਿਸਾਨੀ ਜ਼ਿਮੀਂਦਾਰ ਨੂੰ ਇਹ ਮਾਰ ਆਉਂਦੀ ਆ ਜੀ, ਜਿੰਨੀ ਵੀ ਆਉਂਦੀ ਆ ਜ਼ਿਮੀਂਦਾਰ ਨੂੰ ਮਾਰ ਆਉਂਦੀ ਆ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਅਸੀਂ ਦੁਬਾਰਾ ਵੀ ਲਾਈ ਹੈ ਜੀਰੀ ਪਹਿਲਾਂ, ਜ਼ਿਆਦਾ ਪਾਣੀ ਜਦ ਦੁਬਾਰਾ ਲਾਈ, ਖਰਚਾ ਦੁੱਗਣਾ ਹੋਇਆ, ਮਿਲਿਆ ਸਾਨੂੰ ਕੁਛ ਨਹੀਂ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਕਹਿੰਦੇ ਸੀਗੇ ਵੀ ਜ- ਅ, ਪਹਿਲਾਂ ਜਿਹੜੀ ਆ ਝੋਨੇ ਦੀ ਫਸਲ ਵੀ ਖਰਾਬ ਹੋ ਗਈ ਸੀ, ਉਹਦਾ ਅ, ਜਿਹੜੀ ਆ ਗਰਾਊਂਡ ਲੈਵਲ 'ਤੇ ਉਹਦੀ ਇਨਵੈਸਟੀਗੇਸ਼ਨ ਵੀ ਹੋਈ ਸੀਗੀ ਤੇ ਅ, ਆਏ ਵੀ ਸੀਗੇ ਤੇ ਉਹਦਾ ਮੁਆਵਜ਼ਾ ਵੀ ਜਿਹੜਾ ਆ ਉਹ ਅ, ਮਿਲਣਾ ਸੀਗਾ।
ਹੂੰ, ਬਿਲਕੁਲ ਹੋਈ ਸੀ। ਹੂੰ।
ਕੁਛ ਨਹੀਂ ਜੀ ਮਿਲਿਆ। ਆਏ ਜ਼ਰੂਰ ਤੇ ਐਵੇਂ ਕਹੀਏ ਵੀ ਨਹੀਂ ਆਏ ਜ਼ਰੂਰ ਤੇ, ਪਰ ਨੋਟ ਕਰਕੇ ਲੈ ਗਏ, ਪਰ ਮਿਲਿਆ ਕੁਛ ਨਹੀਂ ਕਿਸੇ ਨੂੰ।
ਨੋਟ ਨੋਟ ਕਰਕੇ ਲੈ ਗਏ ਤੇ ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਜੀ।
ਅੱਗੇ ਤਾਂ ਜੀ ਤਾਂ ਹੀ ਤੁਰੂਗੇ ਜੇ ਸਾਡੀ ਫਸਲ ਗਾਹਾਂ ਤੁਰੂ,
ਹਾਂਜੀ।
ਹੂੰ, ਬਿਲਕੁਲ।
ਅੱਗੇ ਤਾਂ ਤਾਂ ਤੁਰੂਗੇ। ਜਦ ਹੁਣ ਫਸਲ ਹੀ ਮਰ ਗਈ, ਜ਼ਿਮੀਂਦਾਰ ਕਿੱਥੇ ਜਾਊ?
ਹੂੰ।
ਹਾਂਜੀ।
ਜ਼ਿਮੀਂਦਾਰ ਤਾਂ ਆਪਣੇ ਇਹ ਤਾਂ ਪੁੱਤਾਂ ਵਾਂ ਇਹਦਾ ਵਾਂਗੂ ਹੈ ਫਸਲ ਆ ਜਿਹੜੀ ਉੱਕਣਾ ਪਾਲੀ ਵੀ ਆ, ਹੁਣ ਪਾਲੀ ਵੀ ਤੀ, ਬੱਲੀ ਪਰ ਆਈ ਵੀ ਤੀ, ਕੁਛ ਧੁੱਪ ਪੈਂਦੀ ਇਹ ਹੁੰਦੀ, ਗਾਹਾਂ ਅਗਲੇ ਮਹੀਨੇ ਵੱਢਣ ਯੋਗ ਹੋ ਜਾਣੀ ਤੀ।
ਹਾਂਜੀ। ਹਾਂਜੀ। ਹੂੰ।
ਉਹਦੇ ਕਰਕੇ ਹੁਣ ਉਹ ਲੱਕ ਤੋੜਤਾ, ਗੜੇਮਾਰੀ ਹੋ ਗਈ, ਇਹਦੇ ਨਾਲ ਜ਼ਿਮੀਂਦਾਰ ਦਾ ਬਹੁਤ
ਗੜੇਮਾਰੀ ਹੋ ਗਈ।
ਜਿਹੜੀ ਇਹ ਗੜੇਮਾਰੀ ਹੋਈ ਹੈ, ਇਕੱਲੀ ਕਣਕ ਦਾ ਹੀ ਨ- ਅ,
ਨੁਕਸਾਨ ਆ। ਨਾ ਜੀ ਨਾ, ਸਬਜ਼ੀ ਦਾ ਬਹੁਤ ਨੁਕਸਾਨ ਹੋਇਆ, ਸਬਜ਼ੀ ਦਾ ਵੀ ਬਹੁਤ ਨੁਕਸਾਨ ਹੋਇਆ।
ਸਭ ਸਬਜ਼ੀ ਦਾ ਵੀ ਹੋ ਗਿਆ,
ਤੇ ਸਬਜ਼ੀ
ਅਸੀਂ
ਡੰਗਰਾਂ ਦਾ,
ਅ,
ਡੰਗਰਾਂ ਦਾ, ਚਾਰੇ ਦਾ
ਬਰਸੀਨ, ਚਾਰਾ, ਕੁਛ ਨਹੀਂ ਰਿਹਾ।
ਹੂੰ।
ਕੁਛ ਨਹੀਂ ਛੱਡਿਆ।
ਤੇ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਮੁਆਵਜ਼ਾ ਦੇਵੇ, ਸਾਡਾ ਫਾਇਦਾ ਕਰੇ ਕੁਛ ਨਾ ਕੁਛ।
ਹਾਂ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਆਏ ਸੀਗੇ,
ਹੂੰ।
ਹਾਂਜੀ।
ਪਰ ਅ, ਜਿਹੜੀ ਆ ਗਿਰਦਾਵਰੀਆਂ ਵੀ ਹੋਈਆਂ, ਪਰ ਮਿਲਿਆ ਨਹੀਂ ਹੈਗਾ।
ਨਾ ਨਾ, ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ,
ਤੇ
ਨਾ ਜੀ ਨਾ,
ਖਾਲੀ ਪੇਪਰ ਵਰਕ ਹੋਇਆ।
ਉਸ ਮੰਗ ਨੂੰ ਅ, ਦੇਖਦੇ ਹੋਏ ਤੇ ਹੁਣ ਜਿਹੜੀ ਮੰਗ ਕਰ ਰਹੇ ਹੋ ਤਾਂ ਕਿਵੇਂ ਵੇਖਦੇ ਹੋ ਤੁਸੀਂ ਕਿ ਸਰਕਾਰਾਂ ਕਿਤੇ ਨਾ ਕਿਤੇ ਬਾਂਹ ਫੜਦੀਆਂ?
ਹੂੰ। ਵੀ ਨਹੀਂ
ਕਾਹਨੂੰ ਫੜਦੀਆਂ ਜੀ ਬਾਹਾਂ? ਜੇ ਬਾਹਾਂ ਫੜਦੀਆਂ ਹੁੰਦੀਆਂ ਜ਼ਿਮੀਂਦਾਰ ਫਿਰ ਇੰਨਾ ਕੁਛ ਨਾ ਕਰਦਾ।
ਵੀ ਪੇਪ ਖਾਲੀ ਪੇਪਰ ਵਰਕ ਹੁੰਦਾ, ਬਸ ਛੁੱਟੀ ਨਾ ਹੋ ਜਾਂਦੀ ਹੈ।
ਹਾਂਜੀ, ਬਸ।